ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਅਤੇ Facebook page ਤੇ ਜੀ। ਤੇ ਲੋ ਪਹੁੰਚੇ ਹੋਏ ਆ ਬਾਈ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦਾ ਟਰੈਕਟਰਾਂ ਦਾ। ਤੇ ਮੰਡੀ ਪੂਰੀ ਭਰੀ ਹੋਈ ਹੈ ਜੀ, ਕੰਮ ਜੋਰਾਂ ਤੇ ਆ ਪੂਰਾ। ਤੇ ਲਓ ਜੀ, ਸ਼ੁਰੂਆਤ ਕਰਦੇ ਹਾਂ ਆਪਾਂ ਸਵਰਾਜ ਅੱਠ ਸੌ ਪਚਵੰਜਾ ਤੋਂ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ, ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਤੇ ਬਹੱਤਰ ਹਜ਼ਾਰ। ਤੇ ਟਰੈਕਟਰ ਪੂਰਾ ਸਾਫ਼ ਪਿਆ ਜੀ, ਦੇਖ ਸਕਦੇ ਹੋ ਕੰਡੀਸ਼ਨ। ਪੰਤਾਲੀ ਕੁ ਪੈਸੇ ਦੇ ਟਾਇਰ ਆ, ਬਾਕੀ ਰਿੰਬਾ ਰੁੰਬਾ ਦਾ ਮਗਰੇੜਾਂ ਦਾ ਟਰੈਕਟਰ ਪੂਰਾ ਓਕੇ ਪਿਆ ਜੀ, ਸਫਾਈ ਚੱਲਿਆ ਹੋਇਆ ਟਰੈਕਟਰ ਹੈ। ਅਗਲਾ ਫੇਰ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ, ਰੇਟ ਹੈਗਾ ਛੇ ਲੱਖ ਤੇ ਤੇਤੀ ਹਜ਼ਾਰ, ਪੰਜਾਬ ਦਾ ਨੰਬਰ ਹੈ। ਟਰੈਕਟਰ ਪੂਰਾ ਸਾਫ਼ ਪਿਆ ਜੀ, ਦੇਖ ਸਕਦੇ ਹੋ। ਸੱਠ ਪੈਂਹਠ ਪੈਂਹਠ ਸੱਤਰ ਪੈਸੇ ਟਾਇਰ ਹੈ ਜੀ ਇਹਦੇ ਗੁੱਡੀਅਰ ਦੇ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪਚੱਤਰ, ਮਾਡਲ ਹੈਗਾ ਚੁਰਾਨਵੇਂ, ਇਹਦੀ ਡਿਮਾਂਡ ਹੈਗੀ ਹੈ ਇੱਕ ਲੱਖ ਤੇ ਪਚਵੰਜਾ ਹਜ਼ਾਰ, ਪੰਜਾਬ ਦਾ ਨੰਬਰ ਹੈ। ਅੱਸੀ ਪੈਸੇ ਇਹਦੇ ਟਾਇਰ ਹੈ। ਟਰੈਕਟਰ ਪੂਰਾ ਸਾਫ਼ ਪਿਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ ਪੈਂਤੀ ਵਾਲਾ, ਮਾਡਲ ਹੈਗਾ ਦੋ ਹਜ਼ਾਰ ਪੰਦਰਾਂ, ਡਿਮਾਂਡ ਹੈਗੀ ਇਹਦੀ ਚਾਰ ਲੱਖ ਤੇ ਪੰਦਰਾਂ ਹਜ਼ਾਰ। ਟਾਇਰ ਇਹਦੇ ਨਵੇਂ ਆ ਜੀ ਚਾਰੇ, ਬਿਲਕੁਲ ਤਾਜ਼ੇ। ਬੀ ਕੇ ਟੀ ਟਾਇਰ ਹੈ ਇਹਦੇ ਜੀ ਚਾਰੇ। ਬਾਕੀ ਟਰੈਕਟਰ ਬਹੁਤ ਸੋਹਣਾ ਪਿਆ ਹੈਗਾ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਬੀ ਤੀਹ, ਮਾਡਲ ਹੈਗਾ ਜੀ ਇਹ ਦੋ ਹਜ਼ਾਰ ਅੱਠ, ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਤੇ ਪੈਂਹਠ ਹਜ਼ਾਰ। ਪਚਾਸੀ ਨੱਬੇ ਪੈਸੇ ਟਾਇਰ ਆ ਇਹਦੇ। ਸਾਦਾ ਜੀ ਇਹ, ਪਾਵਰ ਆਪਣਾ ਪਾਵਰ ਨਹੀਂ ਹੈਗਾ, ਬੈਂਪਰ ਬੂੰਪਰ ਨਵਾਂ ਲੱਗਿਆ ਹੋਇਆ। ਅੱਗੇ ਆ ਗਿਆ ਜੀ ਪਾਵਰ ਟਰੈਕ ਚਾਰ ਸੌ ਉਨਤਾਲੀ ਪਲੱਸ, ਇਹ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ, ਰੇਟ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ। ਟਾਇਰ ਇਹਦੇ ਨਵੇਂ ਆ ਜੀ ਚਾਰੇ, ਬਿਲਕੁਲ ਤਾਜ਼ੇ। ਜੇ ਕੇ ਦੇ ਟਾਇਰ ਆ ਇਹਦੇ। ਬਾਕੀ ਟਰੈਕਟਰ ਬਿਲਕੁਲ ਨਵੇਂ ਹੀ ਪਿਆ ਜੀ।
ਹਰਿਆਣਾ ਨੰਬਰ ਹੈ ਇਹ ਐਚ ਆਰ ਪੱਚੀ। ਅੱਗੇ ਆ ਗਿਆ ਜੀ ਸੋਨਾਲੀਕਾ ਪੈਂਤੀ, ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਏ ਦੀ ਡਿਮਾਂਡ ਹੈ। ਪੰਜਾਬ ਦਾ ਨੰਬਰ ਹੈ ਜੀ ਬਠਿੰਡੇ ਦਾ। ਇਹ ਤਾਂ ਬਿਲਕੁਲ ਨਵਾਂ ਹੀ ਪਿਆ ਜੀ ਟਰੈਕਟਰ, ਬਹੁਤ ਘੱਟ ਚੱਲਿਆ ਹੋਇਆ ਹੈਗਾ, ਬਾਹੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਮਾਡਲ ਹੈਗਾ ਜੀ ਛੇ, ਰੇਟ ਹੈਗਾ ਤਾਂ ਦੋ ਲੱਖ ਤੇ ਸੱਤਰ ਹਜ਼ਾਰ। ਅੱਸੀ ਪਚਾਸੀ ਪੈਸੇ ਟਾਇਰ ਹੈ ਜੀ ਇਹਦੇ ਤੇ ਟਰੈਕਟਰ ਵਧੀਆ ਪਿਆ ਜੀ ਸਾਫ। ਅੱਗੇ ਆ ਗਿਆ ਜੀ ਆਇਸ਼ਰ ਪੰਜ ਸੌ ਅਠਤਾਲੀ, ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ, ਰੇਟ ਹੈਗਾ ਦਾ ਚਾਰ ਲੱਖ ਤੇ ਦਸ ਹਜ਼ਾਰ। ਪੈਂਤੀ ਚਾਲੀ ਪੈਸੇ ਟਾਇਰ ਹੈ ਇਹਦੇ, ਬਾਕੀ ਟਰੈਕਟਰ ਚੰਗਾ ਜੀ। ਅੱਗੇ ਆ ਗਿਆ ਜੀ ਐਚ ਐਮ ਟੀ ਪੈਂਤੀ ਬਾਈ, ਦੋ ਹਜ਼ਾਰ ਮਾਡਲ ਹੈ ਜੀ ਇਹ, ਰੇਟ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ, ਨੱਬੇ ਪੈਸੇ ਦੇ ਪਿਛਲੇ ਟਾਇਰ ਹੈ ਜੀ ਗੁੱਡੀਅਰ ਦੇ। ਬਾਕੀ ਇਹ ਟਰੈਕਟਰ ਬਹੁਤ ਘੱਟ ਮਿਲਦੇ ਆ ਜੀ, ਟਰੈਕਟਰ ਚੰਗੇ ਆ ਇਹ। ਅੱਗੇ ਆ ਗਿਆ ਜੀ ਨਿਊ ਹੋਲੈਂਡ ਛੱਤੀ ਤੀਹ ਸੁਪਰ, ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ, ਇਹਦੀ ਡਿਮਾਂਡ ਹੈਗੀ ਹੈ ਚਾਰ ਲੱਖ ਤੇ ਪੈਂਹਠ ਹਜ਼ਾਰ। ਥਰੀ ਸਪੀਡ ਹੈ ਜੀ, ਪੰਜਾਬ ਦਾ ਨੰਬਰ ਹੈ। ਚਾਰੇ ਟਾਇਰ ਨਵੇਂ ਆ ਇਹਦੇ, ਅਗਲੇ ਰੇਡੀਅਲ ਐਮ ਆਰ ਐਫ ਦੇ ਟਾਇਰ ਹੈ ਜੀ ਇਹਦੇ, ਅਗਲੇ ਹੈਗੇ ਆ ਗੁੱਡੀਅਰ ਦੇ। ਤੇ ਟਰੈਕਟਰ ਪੂਰਾ ਸਾਫ਼ ਪਿਆ, ਬਿਲਕੁਲ ਨਵਾਂ ਹੀ ਪਿਆ ਜੀ ਟਰੈਕਟਰ, ਦੇਖ ਸਕਦੇ ਹੋ ਬਹੁਤ ਚੰਗੀ ਕੰਡੀਸ਼ਨ ਦਾ ਹੈਗਾ। ਅੱਗੇ ਫੇਰ ਨਿਊ ਹੋਲੈਂਡ ਛੱਤੀ ਤੀਹ ਸੁਪਰ, ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਰੇਟ ਹੈਗਾ ਦਾ ਚਾਰ ਲੱਖ ਤੇ ਸੱਤਰ ਹਜ਼ਾਰ। ਇਹ ਵੀ ਤੀਹ ਮੁਕਤਸਰ ਦਾ ਨੰਬਰ ਹੈ ਜੀ। ਟਾਇਰ ਇਹਦੇ ਨਵੇਂ ਆ ਬਿਲਕੁਲ, ਜੇ ਕੇ ਦੇ ਟਾਇਰ ਹੈ ਜੀ ਤੇ ਟਰੈਕਟਰ ਪੂਰਾ ਸੋਹਣਾ ਪਿਆ, ਦੇਖ ਸਕਦੇ ਹੋ। ਇਹ ਲਓ ਜੀ, ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।